ਮਾਤਾ ਮੇਰੀ ਅੱਜ ਖੁਸ਼ ਹੀ ਬੜੀ ਆ ਤੇ ਇਹ ਪਰ ਪਤਾ ਨਹੀਂ ਕਿਉਂ ਖੁਸ਼ ਆ। ਆਈ ਸ਼ਾਬਾਸ਼।
ਕੜੇ ਤੁਹਾਡੇ।
ਇਹ ਕਿੰਨੇ ਲੈਂਦੇ?
ਇੱਕ ਹਰਗੁਣ ਦਾ, ਪਤਾ ਨਹੀਂ ਹੁਣ ਪੂਰਾ ਹੁੰਦਾ।
ਨਹੀਂ ਨਹੀਂ, ਆ ਜਾਣਾ ਹਰਗੁਣ ਨੂੰ ਮੰਮੀ।
ਆ ਜਾਣਾ।
ਬੜੇ ਰਮਾਨ ਨਾਲ, ਨਾਲੇ ਹੈ ਵੀ ਭਾਰਾ ਹੀ ਆ, ਮਜ਼ਬੂਤ ਹੀ।
ਇੱਕ ਆ ਵੱਡੇ ਵੱਡੇ ਲੈ ਆਂਦੇ, ਇੱਕ ਤੇਰਾ ਤੇ ਇੱਕ ਡੈਡੀ ਦਾ। ਤੈਨੂੰ ਤੇ ਵੱਡੇ।
ਆਹੋ, ਆ ਤੇ ਬਹੁਤ ਵੱਡਾ ਯਾਰ, ਆ ਤੇ ਬਹੁਤ ਵੱਡਾ ਤੇ ਆ ਥੋੜੀ ਆਉਣਾ ਮੈਨੂੰ। ਆ ਵੇਖੀ, ਲੈ ਇਹ ਲੈ, ਆ ਲੈ, ਇਹ ਆ ਵੇਖੀ ਲੈ। ਦੱਸ ਉਹਨੂੰ ਪਤਾ ਤਾਂ ਹੈਗਾ ਵੀ ਮੇਰਾ ਗੁੱਟ ਚੂਚਾ ਜਿਹਾ ਤੇ ਹੈਗਾ ਆ। ਆਹ ਡੈਡੀ ਨੂੰ ਵੀ ਨਹੀਂ ਆਉਣਾ, ਉਹ ਖੁੱਲਾ ਨਾ। ਚਲੋ ਕੋਈ ਗੱਲ ਨਹੀਂ, ਰਹਿਣ ਦੇਣਾ ਇਹ, ਉਹਨੂੰ ਕਹੋ ਕੋਈ ਨਹੀਂ ਪਾਵਾਂਗਾ ਹੁਣ।
ਜੇ ਮੋਟੇ ਹੋ।
ਆਹ ਸੂਟ ਦਾ ਰੰਗ ਬੜਾ ਸੋਹਣਾ ਹੀ ਹੈ ਨਾ ਮੰਮੀ।
ਆਪਣੀ ਮੰਮੀ ਵਾਸਤੇ ਉਹਨਾਂ ਨੇ ਇਹੋ ਜਿਹਾ ਆਂਦਾ।
ਵਧੀਆ ਵੇ, ਸੋਹਣਾ ਹੈ, ਬਹੁਤ ਸੋਹਣਾ ਹੈ।
ਆਹ ਕੱਪੜਾ ਵਾ ਅੰਦਰੋਂ।
ਸਹੀ ਆ।
ਉਦਾਂ ਆਂਦੇ ਮੋਟਾ ਵਾ।
ਆਹੋ, ਉਦਾਂ ਤਾਂ ਮੋਟਾ ਹੀ ਆ ਹਨਾ, ਠੀਕ ਆ ਵੀ, ਸੋਹਣਾ ਹੈ। ਹੋਰ ਹੋਰ ਦਿਖਾਓ, ਦਿਖਾਓ, ਦਿਖਾਓ ਤੁਸੀਂ, ਕੋਈ ਚੱਕਰ ਨਹੀਂ ਹੈ। ਉਹ ਮੰਮੀ, ਕੜੇ ਚੁੱਕ ਕੇ ਫਿਰ ਰੱਖ ਲਓ। ਚੁੰਨੀ, ਚੁੰਨੀ ਮੰਮੀ ਆ ਕਿਹਦਾ ਨਾਮ, ਪਲੇਨ ਹੀ ਹੈ ਚੁੰਨੀ? ਕਿਆ ਬਲੈਕ ਆ? ਬਲੈਕ ਆ ਵਿੱਚ ਆਵੇ ਕਲਰ।
ਪੂਰਾ ਸੂਟ ਆ, ਮੈਚਿੰਗ ਨਹੀਂ ਹੈਗਾ ਹਨਾ?
ਨਾ ਨਾ ਨਾ।
ਤੇ ਤੁਸੀਂ ਇਹਦੇ ਨਾਲ ਚੁੰਨੀ ਨਹੀਂ ਲੈਣੀ ਕਿਉਂਕਿ ਸੂਟ ਗਰਮ ਹੈ, ਮੋਟਾ ਹੈ। ਤੁਸੀਂ ਇਹਦੇ ਨਾਲ ਸਟੋਲ ਲੈਣਾ।
ਆਹੋ ਆਹੋ, ਇਹ ਬਹੁਤੀ ਗੱਲ ਹੈ ਜੇ ਚੁੰਨੀ ਆ ਕੇ ਗਰਮੀਆਂ ਗਰਮੀਆਂ ਰਹਿ ਲੈਣੀ, ਇਹਨਾਂ ਸਟਾਲ ਲੈ ਲਈ, ਸਹੀ ਗੱਲ ਹੈ।
ਜਿਹੜਾ ਤੁਸੀਂ ਸਕਿਨ ਲਿਆਂਦਾ ਨਾ, ਉਹ ਵੀ ਚੱਲ ਜਾਣਾ ਨਾਲ ਇਹਦੇ, ਹਨਾ?
ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਤੇ ਚੱਲੇ ਆ ਸਲੂਨ, ਦਸਤਾਰ ਬੰਨ੍ਹ ਲਈ, ਪੱਗ ਬੰਨ੍ਹ ਲਈ ਆ। ਕਿਵੇਂ ਲੱਗੀ? ਸੋਹਣੀ ਆਹ ਫਿਰ ਬੰਨ੍ਹੀ ਸੋਹਣੀ ਆ। ਤੇ ਕਿੱਦਾਂ, ਠੀਕ ਆ? ਕਰੋ ਚੈੱਕ। ਹਾਂ, ਵੱਜ ਗਈ ਤੇ ਨਾਲ ਲੈ ਲਿਆ ਲੈਪਟਾਪ ਤੇ ਆ ਪਜਾਮਾ ਕਰਨੇ ਲੱਗੇ ਪਾਇਆ ਨਹੀਂ, ਤੇ ਮੈਂ ਕਿਹਾ ਚੱਲ ਇਹ ਪਾ ਲੈਣਾ, ਇਦਾਂ ਪਿਆ ਆ। ਤੇ ਆ ਬੂਟ ਵੀ ਇਹ ਮੈਂ ਬਹੁਤ ਘੱਟ ਪਾਉਂਦਾ, ਵਾਈਟ ਕਲਰ ਦੇ ਮੇਰੇ ਕੋਲ ਬੂਟ ਪਏ ਆ ਤੇ ਇਹ ਮੈਂ ਬੂਟ ਜਿਹੜੇ ਬਹੁਤ ਘੱਟ ਪਾਉਂਦਾ, ਪਰ ਗੰਦੇ ਬੜੇ ਹੋਏ, ਪਰ ਹੁਣ ਪਾ ਲਏ ਆ, ਕੁਛ ਨਹੀਂ ਚੱਲੂਗਾ ਕੰਮ ਇੰਨਾ। ਤੇ ਸੋ ਹੁਣ ਚੱਲਦੇ ਆ, ਮੰਮੀ ਜੀ ਗਏ ਹੋਏ ਨੇ ਕਿਰਨ ਦੀਦੀ ਹੁਣਾਂ ਵੱਲ, ਤੇ ਮੈਂ ਕਿਹਾ ਜਾਓ ਵੀ, ਤੇ ਮੈਂ ਹੁਣ ਸਲੂਨ ਜਾਵਾਂ। Okay, bye bye. ਮੈਂ ਆਇਆ ਕਿਰਨ ਦੀਦੀ ਹੁਣਾਂ ਵੱਲ, ਸਲੂਨ ਤੇ ਗਿਆ ਨਹੀਂ, ਇੱਥੇ ਲਾਈਟ ਹੀ ਨਹੀਂ ਆਉਣ ਡਈ। ਹਾਂਜੀ, ਇੱਧਰ ਇੱਧਰ।
ਚੰਗਾ ਪਾਇਆ, ਮੁੱਕਣ ਨਹੀਂ ਡਿਆ। ਚੰਗੇ ਗਏ ਘੁੰਮਣ, ਖਲਾਰਾ ਪਾ।
ਹੱਥ ਦਾ ਕੀ ਹਾਲ ਹੱਥ?
ਹੱਥ ਠੀਕ ਹੈਗੇ, ਹੱਥ ਨਵਾਂ।
ਵੇਲਾ ਕੰਮ ਕਰਕੇ ਤੇ ਅੱਧਾ ਕਰਕੇ ਤੇ ਛੱਡ ਗਈ ਵਲੋਗ ਤੇ ਵੇਂਹਦੀ, ਮੈਨੂੰ ਪਤਾ।
ਖੁੱਲ ਕੇ ਟਾਂਕੇ ਵਿਖਾਈਂ ਹੱਥ ਦੇ।
ਆਹੋ, ਖੁੱਲ ਗਏ। ਠੀਕ ਹੈ ਨਾ? ਇੰਨੀ ਕੁ ਮੁੜਦੀ ਬਸ ਉਂਗਲ। ਓਏ ਕੰਬਦੀ ਵੇਖ ਆਵੇ, ਹਾਂ, ਕੰਬਦੇ ਨਾ ਇਹ ਜ਼ੋਰ ਲਾਉਂਦਾ ਜਦੋਂ।
ਅਜੇ ਨਾ ਜ਼ੋਰ ਨਾ ਲਾ।
ਆਹ ਅੰਗੂਠਾ ਬਸ ਇੰਨਾ ਕੀ ਹੈ।
ਅੰਗੂਠਾ ਪੂਰਾ ਨਹੀਂ ਮੁੜਦਾ ਨਾ?
ਨਾ।
ਨਾਰੀਅਲ ਦਾ ਤੇਲ ਮੂੰਹ ਲਾਇਆ ਕਰ ਥੋੜਾ ਥੋੜਾ ਉਂਗਲਾਂ ਨੂੰ।
ਉਂਗਲ ਭਰ ਸੁੱਤੀ ਰਹਿੰਦੀ।
ਥੋੜਾ ਜਿਹਾ ਜਦੋਂ ਮਾਸ ਮੂਸ ਭਰ ਗਿਆ ਨਾ ਅੰਦਰ,
ਇੰਨਾ ਸ਼ੁਕਰ ਬਚ ਪਿਆ ਹੱਥ।
ਉੱਥੇ ਮੂੰਗਫਲੀ ਪਈ, ਉੱਥੇ ਜਾ ਲਿਆ ਕੇ ਦੇ, ਇਹਨੂੰ ਖਾਂਦਾ।
ਇਹਨੂੰ ਲਾ ਕੇ ਦੋ, मूंगफली में दाना नहीं, हम तुम्हारे मामा नहीं।
ਇਹਨੇ ਕਿੱਥੋਂ ਮੂੰਗਫਲੀ ਖਾਣੀ?
ਟੀ ਟੀ।
ਦੰਦ ਨਹੀਂ ਆਏ।
ਹਾਂਜੀ, ਪੈਰ ਲੱਗ ਲੈਂਦੇ, ਇਹਨੇ ਨੇਰ ਲਿਆ ਦੇਣਾ, ਵੇਖੀਂ ਇੱਥੇ ਲੱਗ ਹੈਂ। ਲਾਈਟ ਅੱਜ ਆਫ ਆ ਤੇ ਭਰਾ ਦੀ ਮੱਤ ਮਾਰਤੀ ਇਹਨਾਂ ਨੇ। ਕਿੱਥੇ ਗਏ ਤੁਸੀਂ ਸਵੇਰ ਦੇ?
ਭਾਜੀ ਘਰ ਗਏ ਤੇ ਕੰਮ ਕਰਨ ਗਏ।
ਹੈਂ? ਲਾਈਟ ਯਾਰ, ਲਾਈਟ ਦਾ ਕਰੋ ਕੁਛ। ਬਹਿ ਜਾਓ ਭਾਜੀ।
ਇੱਕ ਬੰਦੇ ਨਾਲ ਘੱਲ ਦਿੰਦੇ ਯਾਰ ਗੁਰੂਆ।
ਤੈਨੂੰ ਲੈ ਜਾਂਦੇ ਤੁਸੀਂ, ਪਰ ਨਹੀਂ ਸੱਚ ਯਾਰ, ਇੱਥੇ ਵੀ ਕਲਾਇੰਟ ਇਹ ਨਾਲ ਗਿਆ ਇਹ।
ਬੱਤੀ ਤੇ ਆਣ ਡਈ ਤੇ ਕਲਾਇੰਟ।
ਉਹ ਭਰਾ ਉਧਰ ਜਾ ਕੇ।
ਭਰਾ ਉਧਰ ਕਿਰਨ ਦੀਦੀ ਹੋਣਾਂ ਘਰ ਗਏ ਸੀ ਕਿ ਉਧਰ ਗਏ?
ਕੰਮ ਪੂਰਾ ਹੈ। ਕੰਮ ਨਹੀਂ ਮੰਦਾ ਪੈਂਦਾ।
ਕੰਮ ਨਹੀਂ ਮੰਦਾ ਪੈਣ ਦਿੱਤਾ, ਕੰਮ ਥੋੜੀ ਮੰਦਾ ਪੈਣ ਦਿੱਤਾ। ਕਲਾਇੰਟ ਕਿੱਥੇ ਗਈ?
ਲੈ ਚਲੇ ਗਏ ਨਾਲ ਹੀ।
ਮਾਇਆ।
ਗੂਗਲ ਪੇ ਕਰਨੀ ਮਾਇਆ।
ਤੇ ਉਹ ਕਦੋਂ ਕਰਨੇ?
ਹੈਂ? ਨਹੀਂ, ਉਹ ਨਾ ਨੌ ਲੈ ਗਈ ਨਾ।
ਅੱਛਾ ਅੱਛਾ, ਫੇਰ ਅੱਛਾ ਭਾਜੀ ਹੁਣਾਂ ਦੇ, ਫੇਰ ਠੀਕ, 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 ਠੀਕ। ਅੱਛਾ, ਫੇਰ ਠੀਕ ਹੈ। ਲਾਈਟ ਬੰਦ ਹੈ ਅੱਜ। ਬਹਿ ਬਹਿ ਬਹਿ।
ਇਹ ਮੇਰਾ ਵੱਡਾ ਭਰਾ ਹੈ, ਇਹਨੂੰ ਮੈਂ ਚੀਜ਼ ਦੇਣੀ।
ਫੜੋ।
ਓਏ, ਕਿੱਥੇ ਗੱਲ ਕਰ ਗਿਆ ਮੈਂ ਨਹੀਂ ਆ।
ਫੜ ਛੇਤੀ ਨਾਲ ਫੜ।
ਉਹ ਤੈਨੂੰ ਤਾਂ ਕਰਨ ਨਹੀਂ, ਤੇਰੇ ਲਈ ਵੱਖਰੇ ਲਿਆਉਂਗਾ।
ਫੜਦਾ ਯਾਰ, ਖਾ ਲਾ ਹੁਣ। ਉਹ ਫੋਨ ਆ ਗਿਆ, ਚੁੱਕ ਲਾ।
ਉਹ ਫੋਨ ਆਉਣ ਡਿਆ ਹੁਣ।
ਮੁੜ ਕੇ ਸੌਰੀ ਸੌਰੀ ਕਰੂੰਗਾ। ਮੈਂ ਇੱਧਰ ਕਰਤਾ ਜੀ ਕੰਮ। ਹਾਂ।
ਓਏ ਆ ਭਰਾ ਵਿੱਚ ਰਹਿ ਗਈ।
ਓਕੇ, ਐਡੇ ਜ਼ੋਰ ਦੇ ਵਿੱਚ ਖਿੱਚ ਕੇ ਮਾਰਿਆ, ਕਰੰਟ ਨਾ ਖਾ ਲਈਂ ਹੁਣ। ਬੰਦਾ ਇਹਨੂੰ ਹੁਣ ਲਾਹੁਣਾ ਕਿੱਦਾਂ ਈ?
ਉਹ ਤੇ ਮੈਂ
ਪਲਾਸ ਨਾਲ ਖਿੱਚ ਕੇ ਕੱਢ ਦੇਗਾ। ਨਹੀਂ, ਚਾਰਜਰ ਲਾਉਣਾ ਆ, ਉਹ ਲੱਗ ਗਿਆ ਕਿ ਮੁੜ ਕੇ ਇਹਨੂੰ ਲਾਹੁਣਾ ਕਿੱਦਾਂ ਆ?
ਬੱਤੀ ਜਗਣ ਡਈ।
ਬਸ ਠੀਕ ਹੈ, ਲਾ ਦੇ ਚਾਰਜਰ, ਲਾ ਦੇਗਾ।
ਨਿਊ ਵਰਜ਼ਨ ਆਇਆ।
ਇਹ ਨਿਊ ਨਿਊ, ਇਹ ਆਪਾਂ ਹੀ ਲਾਂਚ ਕੀਤਾ।
ਯਾਰ ਗੁਰੂਆ, ਬੱਤੀ ਲੈਣ ਵਾਲਾ ਹੈਗਾ।
ਇਹ ਲੈ ਵੀ, ਹੈਂ? ਤੂੰ ਵੀ ਗੱਲਾਂ ਕਿੱਦਾਂ ਨਹੀਂ ਕਰਦਾ ਈ। 22 ਸਾਲਾਂ ਦਾ ਹੋਇਆ, ਕਹਿੰਦਾ ਮੈਂ ਵਿਆਹੁਣ ਵਾਲਾ ਆਇਆ, ਮੈਨੂੰ ਸਮਝਦੇ ਨਿਆਣਾ ਹੀ ਬੱਚਾ ਹੀ। ਓ ਭਾਜੀ, ਬੜੀ ਲੋੜ ਜੇ। ਭਾਜੀ, ਲੋੜ ਜੇ ਬਹੁਤ। ਹਾਏ ਹਾਏ ਹਾਏ।
ਉਹ ਭਾਈ ਅੱਗੋਂ ਪਲੱਗ ਹੀ ਸਾੜਦਾ।
ਸਾੜਦਾ।
ਪਲੱਗ ਸੜਿਆ, ਬਲੈਕ ਹੋਇਆ।
ਨਹੀਂ, ਉਹ ਪਹਿਲਾਂ ਸੜਿਆ ਸੀ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਵੇਖਿਓ ਭਾਜੀ, ਧਿਆਨ ਨਾਲ, ਬੜੀ ਲੋੜ ਜੇ।
ਨਹੀਂ ਗੱਲ ਸਾਨੂੰ ਘਬਰਾਉਣ ਦੇ।
ਚਲੋ ਭਾਜੀ, ਮੈਂ ਕਿਹਾ ਕੁਛ ਲੈ ਆਈਏ ਮਿੱਠਾ ਤੇ ਲੂਣ ਵਾਲਾ। ਮੈਂ ਕਿਹਾ ਭਰਾ ਹੁਣਾਂ ਨੂੰ ਪਾਰਟੀ ਦੇ ਦਈਏ, ਕਿਉਂਕਿ ਸਰਕਾਰੀ ਜਿਹੜਾ ਕੰਮ ਕਰਨ ਗਏ, ਆਪਣਾ ਕੰਮ ਨਿਬੜ ਗਿਆ ਹੈ ਹੁਣ। ਹਾਂਜੀ, ਚੱਲੀਏ ਜੀ। ਅੱਜ ਮੈਂ ਭਰਾ ਨੂੰ ਕੁਛ ਖਵਾ ਦਈਏ, ਕੱਲ੍ਹ ਮੈਂ ਖਵਾਇਆ ਨਹੀਂ ਕੁਛ।
ਹਾਂ, ਨਹੀਂ, ਮੇਰੀ ਸੀਸ ਲੱਗੀ ਹੈ ਜੀ।
ਹੈਂ? ਹਾਂ। ਆਪਾਂ ਆਏ ਹੋਏ ਆ ਹੰਗਰੀ ਪੁਆਇੰਟ ਪੀਜ਼ਾ ਲੈਣ ਵਾਸਤੇ। ਬਾਈ ਕਹਿੰਦਾ ਪੀਜ਼ਾ ਖਾਣਾ ਹੈ ਤੇ ਦੋ ਪੀਜ਼ੇ ਕਰਵਾ ਲਏ ਆਪਾਂ। ਤੇ ਕਹਿੰਦਾ ਮਿੱਠਾ ਨਹੀਂ ਖਾਣਾ, ਮਿੱਠਾ ਕੱਲ੍ਹ ਖਾਵਾਂਗੇ, ਮਿੱਠਾ ਕੱਲ੍ਹ ਖਾਵਾਂਗੇ।
ਮਿੱਠਾ ਕੱਲ੍ਹ ਭਾਜੀ।
ਠੀਕ ਆ, ਚੱਲ ਵੀ ਚੱਲ, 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 ਲੈ ਜਾ, ਲੈ ਜਾ, ਲੈ ਜਾ, ਟਾਈਮ ਨਾ ਲਾ ਵਾ। ਤੇ ਮੋੜ, ਮੋੜ ਗੱਡੀ ਮੋੜ।
ਹਾਏ ਓਏ, ਸਮੈਲ ਨੇ ਤਾਂ ਜਾਨ ਹੀ ਕੱਢ ਲਈ।
ਆਂਦਾ ਸਮੈਲ ਨੇ ਜਾਨ ਹੀ ਕੱਢ ਲਈ। ਖੋਲ ਸੀ।
ਅੱਛਾ, ਮੈਂ ਨਹੀਂ ਖਾਂਦੇ।
ਮੈਡਮ ਨਹੀਂ ਖਾਂਦੇ।
ਠੀਕ ਹੈ, ਤੁਹਾਡੇ ਪਾਪਾ ਹੋਣ ਵਾਲੇ ਆ।
ਉਹ ਵੇਖ ਲੈਣਾ, ਉਹਨੇ ਭੇਜਣਾ ਨੀ ਮੁੜ ਕੇ। ਇਹ ਖੋਲੋ, ਖੋਲੋ।
ਇਹ ਖੋਲੋ, ਕਿੱਦਾਂ ਖੁੱਲਦਾ ਵਾ?
ਓ ਜਾ ਓ ਭਰਾਵਾ, ਇਧਰੋਂ ਖੋਲ।
ਮੈਨੂੰ ਬਸ ਖਾਣ ਦੀ
ਖੋਲੋ, ਖੋਲੋ, ਇਧਰੋਂ, ਇਧਰੋਂ, ਇਧਰੋਂ। ਆਹਾ ਹਾ ਹਾ।
ਸਮੈਲ ਨੇ ਤਾਂ ਫਿਰ ਇਹ ਜਾਨ ਹੀ ਕੱਢ ਲਈ ਦੋ ਵਾਰੀ।
ਦੋ ਵਾਰੀ।
ਏਦਾਂ ਹੀ ਭਾਈ ਦਾ ਹੀ ਮਨ।
ਭਰ ਗਿਆ ਵਾ, ਚਲੋ ਚੁੱਕੋ ਫਿਰ।
ਐ ਮੈਡਮ, ਮੈਨੂੰ ਬਾਅਦ ਸਮੂਥਲੀ ਕਰਨੀ ਪੈਣੀ ਮੈਡਮ।
ਨਹੀਂ ਖਾਓ। ਕਹ ਪਾਵਰ ਤਾਂ ਹੀ ਆਊਗੀ।
ਹੋਰ ਤਾਂ ਹੀ ਹੋਊ।
ਹੁਣ ਸਮੂਥਿੰਗ ਕਰਨੀ ਆ?
ਆਹੋ, ਮੈਨੂੰ ਕਰਨੀ ਪੈਣੀ ਮੈਡਮ।
ਨਹੀਂ ਹੋਣਾ।
ਕੀ?
ਸਮੂਥ ਨਹੀਂ।
ਹਾਂ, ਸਮੂਥਿੰਗ ਹੀ ਹੈ।
ਪਹਿਲਾਂ ਮੈਂ ਕਰਨਾ ਪਹਿਲਾਂ ਗੁਰੂਆ।
ਚਲੋ ਚਲੋ ਚਲੋ, ਚੁੱਕ ਚੁੱਕ।
ਤਾਂ ਹੀ ਮੋੜ ਕੇ ਚੜਨ
ਤਾਂਹੀਓ ਜਵਾਨ ਜੀ ਕਾਹਲਾ ਪਿਆ ਸੀ, ਬਾਹਰ ਜਾ ਜਾ ਕੇ ਕਹਿਣਾ, ਕਹਿੰਦਾ ਸਰ ਠੰਡਾ ਹੋ ਜਾਣਾ ਜੀ।
ਹਾਂ, ਉਹ ਤਾਂ ਹੀ ਤੇ ਕਹਿਣ ਦੇ, ਤਾਂ ਹੀ ਤੇ ਕਹਿਣ ਦੇ ਆ।
ਹੈਂ। ਚਲੋ ਖਾਓ ਖਾਓ। ਪਤਾ ਕਿਉਂ? ਉਹ ਮੈਡਮ ਵੀ ਪੀਜ਼ਾ ਖਾ ਲਏ।
ਨਹੀਂ, 5 ਮਿੰਟ ਨਾ ਹੀ ਆਵੇ ਨਾ ਸਰ ਚੱਲੂਗਾ। ਹੁਣ ਤੱਕ ਨੂੰ
ਹੈਂ।
ਮੈਡਮ
5 ਮਿੰਟ ਨਾ ਆਵੇ ਨਾ।
ਹਾਂਜੀ।
ਮੈਡਮ ਦਾ ਚੌਥਾ ਪੀਸ ਜੇ।
ਚੌਥਾ।
ਦੂਜਾ ਆ। ਹਾਂ, ਉਹ ਦੂਜਾ ਹੀ ਆ ਖਾ ਗਈ।
ਤੇ ਆ ਹੁਣ ਕੀ, ਹੁਣ ਹੀ ਪੀਸ ਵੰਡ ਡੇ ਸੀ ਉਦਾਂ ਭਰੇ ਆ ਵੀ ਉਹ ਮੁੜ ਕੇ ਆ ਪੈਕਟ ਜਿਹਾ ਫੜ ਲਿਆ।
ਮੈਂ ਪਹਿਲਾਂ।
ਹੈਂ।
ਸਾਡਾ ਤੇ ਪਹਿਲਾਂ ਪਹਿਲਾਂ ਹੀ।
ਵਾਹਿਗੁਰੂ ਮਹਾਰਾਜ।
ਉਹਨਾਂ ਦਾ ਮੈਨੂੰ ਲੱਗਦਾ ਚੌਥਾ ਆ।
ਲੈ।
ਉਹ ਤੁਹਾਡਾ ਭਲਾ ਜੇ ਮੁੱਕ ਗਿਆ।
ਚੌਥਾ ਜਾਂ ਤੀਜਾ। ਸਰ, ਇਹਨਾਂ ਦਾ ਨਾ।
ਸਰ, ਇੰਨੇ ਮੁਕਾਇਆ, ਆਪਾਂ ਤਾਂ ਹੁਣੇ ਆਏ ਜੀ।
ਚੌਥਾ।
ਚੌਥਾ ਜਾਂ ਤੀਜਾ ਵਾ, ਇਹਨਾਂ ਦਾ ਪਹਿਲਾ ਆ। ਇੱਕ ਮੈਂ ਖਾਧਾ, ਨਹੀਂ, ਦੋ ਮੈਂ ਖਾ ਲਏ। ਆ ਦੂਜਾ ਮੇਰਾ। ਆ ਮੇਰਾ ਦੂਜਾ ਆ, ਆ ਦੂਜਾ ਆ ਮੇਰਾ।
ਤੀਜਾ। ਹੈਂ? ਹੋਰ ਸਹੀ ਹੈ।
ਹਾਂ, ਦੂਜਾ ਮੇਰਾ।
ਲੈ।
ਡਿਜ਼ਾਈਨ ਪਾ ਕੇ ਖਾਵਾਂਗੇ।
ਮੈਡਮ ਦਾ ਅੰਗੂਠਾ ਨਿੱਕਾ ਜਿਹਾ ਨਾ, ਤੇ ਉਹ ਜ਼ੋਰ ਨਹੀਂ ਪੈਣ ਡਿਆ, ਸੌਸ ਨਹੀਂ ਨਿਕਲਣ ਡਈ।
ਅੰਗੂਠਾ ਹੀ ਉਸ ਹਿਸਾਬ ਦਾ ਨਾ ਮੈਡਮ ਦਾ, ਅੰਗੂਠੇ ਨੂੰ ਪਤਾ ਨਹੀਂ
ਆਹ ਵੇਖੋ।
ਅੰਗੂਠਾ।
ਕੀ ਬਣਾਤਾ ਬਸ
ਦੇਖੋ ਮੈਡਮ।
ਮੈਡਮ ਜੀ, ਗੋਲ ਗੱਪੇ ਸ਼ੇਕ ਕਰਨਾ ਪਏ ਤੇ ਉਹ ਹੋਣਾ ਹੀ ਨਹੀਂ ਤੁਹਾਡੇ ਕੋਲ।
ਮੈਡਮ, ਅੰਗੂਠਾ ਏਦਾਂ ਕਰਿਓ, ਅੰਗੂਠਾ ਏਦਾਂ ਕਰਿਓ ਮੈਡਮ।
ਉਹ ਵੀ।
ਮੈਂ ਚੱਲਿਆ ਕਿਰਨ ਦੀਦੀ ਹੁਣਾਂ ਵੱਲ, ਕਿਉਂਕਿ ਕਿਰਨ ਦੀਦੀ ਹੁਣੀ ਆਏ ਨੇ ਚੰਡੀਗੜ੍ਹ ਤੋਂ ਤੇ ਮੈਂ ਉੱਧਰ ਅਜੇ ਤੱਕ ਕੁਝ ਬਹਿ ਖਲੋ ਕੇ ਗੱਲਾਂ ਬਾਤਾਂ ਨਹੀਂ ਕੀਤੀਆਂ। ਘੜੀ ਪਲ ਭੈਣ ਲਾਗੇ ਬਈਏ ਗੱਲਾਂ ਬਾਤਾਂ ਮਾਰ ਕੇ। ਸੋ ਮੈਂ ਚੱਲਿਆ ਵਾਂ ਤੇ ਆ ਜਾਣਾ ਮੈਂ ਛੇਤੀ, ਘਰੇ ਜਾਣਾ, ਮੁੜ ਕੇ ਛੇਤੀ ਆ ਜਾਣਾ ਵਾ, ਬਹੁਤਾ ਟਾਈਮ ਨਹੀਂ ਰੁਕਣਾ ਮੈਂ, ਵੱਧ ਤੋਂ ਵੱਧ ਘੰਟਾ ਡੇਢ ਘੰਟਾ ਰੁਕੂੰਗਾ, ਫਿਰ ਚੱਲ ਜਾਣਾ ਘਰੇ ਛੇਤੀ। ਅਸੀਂ ਕਿਹਾ ਕਿਰਨ ਦੀਦੀ ਹੁਣਾਂ ਵੱਲ ਬੈਲ ਵਜਾਉਂਦੇ ਆ, ਉਹਨਾਂ ਨੇ ਆਖਣਾ ਪੰਨੇ ਅੱਧੀ ਰਾਤ ਕੌਣ ਆ ਗਿਆ। ਖੋਲ ਦੋ, ਬੂਹਾ ਖੋਲ ਦੋ, ਬੂਹਾ ਖੋਲ ਦੋ। ਹਾਂਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਠੀਕ ਹੈ, ਚਲੋ ਵਧੀਆ, ਚਲੋ।
ਠੰਡ ਬੜੀ ਪੈਣ ਨਾ ਬਹੁਤ।
ਠੰਡ ਬਹੁਤ ਆ, ਠੰਡ। ਨਹੀਂ, ਉੱਥੇ ਸਲੂਨ ਨਹੀਂ ਲੱਗਦੀ ਪੂਰੀ, ਇੱਥੇ ਜ਼ਿਆਦਾ ਲੱਗਦੀ। ਹਾਂਜੀ
ਜੀ, ਕੀ ਹਾਲ ਬਾਊ?
ਭਾਈ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ। ਰਾਜੇ, ਕੀ ਹਾਲ ਈ ਹੈ ਰਾਜੇ?
ਰਾਜੂ ਨੂੰ ਲੱਗਦਾ ਨੀਂਦ ਆਈ, ਵਾਸੀਆਂ ਮਾਰਨ ਡਿਆ ਈ।
ਉੱਠਣੇ ਉੱਠੇ।
ਹੈਂ? ਹੈਂ?
ਉੱਠੇ ਉੱਠੇ ਹੁਣੇ।
ਉੱਠਿਆ ਹੀ ਅਜੇ? ਅੱਛਾ, ਅੱਛਾ, ਅੱਛਾ।
ਹੋਰ ਸੁਣਾ, ਠੀਕ ਠਾਕ?
ਓ ਜੀ ਓਏ, ਬੂਟ ਬੜੇ ਘੈਂਟ ਆ, ਵਧੀਆ ਆ।
ਬਲੈਕ ਮਾੜਾ ਵਾ, ਕਿੰਨੇ ਦੇ ਆਏ ਸੀ? ਚੀਜ਼ ਮਾੜੀ।
ਆਹ ਤੇ ਬਹੁਤ ਸੋਹਣੇ, ਬਹੁਤ ਸੋਹਣੇ, ਵਧੀਆ ਆ ਕੇ ਲੈ ਮੈਂ ਪਾਉਂਗਾ। ਨਹੀਂ, ਵਧੀਆ।
ਠੀਕ ਹੈ ਕਿ ਘਰ ਘੁਰ ਵਾਂਡੇ ਵਿਚਾਰੀ ਇੱਕ ਇਹਦੇ ਨਾਲ ਹੋਰ ਹੀ ਨਾ, ਮੈਂ ਮੰਮੀ ਨੇ ਦੇ ਦਿੱਤੀ।
ਲੈ ਵੀ। ਲਹਾ। ਅੱਛਾ, ਇੱਕ ਆਹ ਲਿਆਂਦੀ ਕਿਰਨ ਨੇ ਆਪਣੇ ਵਾਸਤੇ, ਫਸਟ ਕਲਾਸ। ਤੇਰੇ ਸੂਟ ਜਿਹੇ ਨਾਲ ਮੈਚ ਕਰ ਗਈ, ਲਓ ਪਾਓ।
ਇਹ ਆਈ।
ਕਹਿੰਦੇ ਕਾਕਾ ਬੜਾ ਸੋਹਣਾ, ਸਾਰੇ ਕਹਿੰਦੇ ਕਾਕਾ ਬੜਾ ਹੀ ਸੋਹਣਾ ਈ। ਆਓ, ਕਹਿੰਦੇ ਕਾਕਾ ਬੜਾ ਹੀ ਸੋਹਣਾ ਈ।
ਇੱਕ ਹੋਰ ਪਾਣੀ ਜਿੱਪਲੀ ਹੋਵੇ ਨਾ, ਜਿੱਪਲੀ ਉੱਤੋਂ ਦੀ ਪਾ ਦੇ, ਚਾਹੇ ਦੂਜੀ ਪਾ ਦੇ।
ਆਹ ਟੋਪੀ, ਟੋਪੀ ਪਾ ਲਿਓ ਬਾਅਦ ਚ ਭਾਵੇਂ। ਇਹਦੇ ਨਾਲ ਹੁਣੇ ਹਲੇ ਮੈਂ ਰੋਟੀ ਖਾਧੀ, ਹੁਣ ਕਿਰਨ ਦੀਦੀ ਆਪ ਖਾਣ ਡੇ ਆ ਤੇ ਹੁਣ ਚੱਲਿਆ ਮੈਂ।
ਉਹ ਮਾਰਕੀਟ ਲੱਗੀ ਚੰਡੀਗੜ੍ਹ, 19 ਰੁਪਏ, 22 ਰੁਪਏ ਦੀ ਜੈਕਟ।
ਬਾਈਆਂ ਦੀ।
ਵੇਖੋ, ਕਹਿੰਦੇ ਆ।
ਆ ਕੜੇ ਸੱਚ ਲਿਆਂਦੇ, ਮੈਂ ਕੜੇ ਵੇਖੇ।
ਆਹ ਕੜੇ ਲਿਆਂਦੇ ਇੱਕ ਹਰਗੁਣ ਲਈ ਲਿਆਂਦਾ।
ਕੜੇ ਯਾਰ ਬਹੁਤ ਬਹੁਤ ਤਗੜੇ ਲਿਆਂਦੇ। ਚਲੋ ਹੁਣ ਕਹਿਣਾ ਨਹੀਂ ਚਾਹੀਦਾ ਵੀ, ਚਲੋ ਹੁਣ ਮੈਂ ਪਾਉਂਗਾ ਵੀ ਭਾਵੇਂ ਇੱਕ ਦਿਨ ਚਾ ਲਾਵਾਂ ਵੀ, ਉਹ ਤੇ ਗੁੱਟ ਤੇ ਪੈਂਦਾ ਤੇ ਐਂ ਲਹਿ ਜਾਂਦਾ, ਮੇਰੇ ਗੁੱਟ ਚੋਂ ਲੱਥ ਜਾਂਦਾ, ਭੁੰਜੇ ਡਿੱਗ ਪੈਂਦਾ।
ਅੱਛਾ, ਮੈਨੂੰ ਹੁਣ ਸਾਈਜ਼, ਮੈਂ ਤੇ ਆਪਣੇ ਸਾਈਜ਼ ਨਾਲ ਲੈਂਦੇ ਆ।
ਨਹੀਂ ਨਹੀਂ, ਉਹ ਤੇ ਬਹੁਤ ਜ਼ਿਆਦਾ ਵੱਡੇ ਲਿਆਂਦੇ, ਹੱਦੋਂ ਪਾਰ ਵਾਲਾ ਕੰਮ ਹੋ ਗਿਆ ਤੇ। ਚਲੋ ਕੋਈ ਨਹੀਂ, ਪਰ ਇਹ ਆਪਾਂ ਪਾਵਾਂਗਾ ਭਾਵੇਂ ਇੱਕ ਦੋ ਦਿਨ ਪਾਵਾਂ, ਕਿਉਂਕਿ ਉਹ ਭਾਜੀ ਡਿੱਗਦਾ ਹੀ ਜਾਂਦਾ ਤੇ।
ਇੱਕ ਹਰਗੁਣ ਲਈ ਵੀ ਲਿਆਂਦਾ ਸੀ।
ਵੱਡਾ ਹੋ ਗਿਆ।
ਹਾਂ, ਬਹੁਤ ਜ਼ਿਆਦਾ ਹੀ ਇਹਦੇ।
ਗੋਲਡਨ ਨਹੀਂ ਜਿਹੜਾ, ਇੱਕ ਹਰਗੁਣ ਲਈ ਲਿਆਂਦਾ।
ਹਾਂ, ਹਰਗੁਣ ਵਾਲਾ ਠੀਕ ਆ, ਹਰਗੁਣ ਨੂੰ ਆ ਜਾਊਗਾ, ਉਹ ਠੀਕ ਹੈ।
ਉਹ ਚੱਲਿਆ ਹੀ ਆ।
ਚਲੋ ਠੀਕ ਹੈ। ਆਹ ਕੀ ਆ? ਬਲੈਡਰ ਜਿਹਾ ਪਾਣੀ
ਹੂੰ।
ਆਹੋ ਕਿਦਾਂ।
ਗਰਮ ਕਰਨ ਵਾਲਾ।
ਹੱਥ ਸੇਕਣ ਵਾਲਾ ਵਿੱਚ ਹੀ ਆ।
ਆਹੋ, ਉਹ ਤੇ ਠੀਕ ਆ। ਤੇ ਇਹ ਕਿੱਦਾਂ ਕਿੱਦਾਂ ਕਰਦੇ ਪਾਣੀ ਗਰਮ? ਗਰਮ ਕਰਕੇ ਪਾਉਂਦੇ ਵਿੱਚ ਪਾਣੀ?
ਉਹ ਜਾ ਬਿਜਲੀ ਵਾਲਾ ਵਾ।
ਉਹ ਸਹੀ ਹੈ ਬਿਜਲੀ ਵਾਲਾ, ਹਾਂ ਉਹ ਠੀਕ ਆ। ਮੈਂ ਜਿਹੜਾ ਆਪ ਨਹੀਂ ਪਾਉਂਦੇ ਪਾਣੀ ਗਰਮ।
ਹੱਥ ਗਰਮ ਕਰਨ ਵਾਲਾ।
ਚਲੋ ਠੀਕ ਆ, ਓਕੇ ਭਾਈ, ਸਤਿ ਸ੍ਰੀ ਅਕਾਲ।
ਮੈਂ ਇੱਥੇ।
ਬਹਿ ਭਾਈ।
ਨਾ, ਨਹੀਂ ਨਹੀਂ, ਚੱਲੀਏ ਹੁਣ।
ਚੱਲ ਜੀ।
ਇੱਥੇ ਤੇ ਬੁਰੇ ਹਾਲ ਆ, ਚਾਬੀ ਨੂੰ ਕਿੱਦਾਂ ਹੱਥ ਪਾਉਂਦੇ ਜੇ ਮੈਂ ਖੋਲਣ ਲੱਗਾ ਬੂਹਾ। ਬਹੁਤ ਠੰਡ ਆ ਤੇ ਓ ਹੋ, ਇੱਥੇ ਤੇ ਅੱਤ ਹੋਈ ਪਈ ਆ ਤੁਹਾਡੇ। ਕਿੱਦਾਂ ਰਹਿਣ ਡੇ ਤੁਸੀਂ? ਮੈਂ ਕਿਹਾ ਚੱਲ ਭੈਣ ਵੱਲ ਘੜੀ ਹੋ ਆਵਾਂ, ਉਧਰੋਂ ਹੁਣ ਹੋ ਆਏ, ਹੁਣ ਘਰੇ ਜਾਣ ਡਿਆ ਮੈਂ। ਮੈਂ ਯਾਰ ਦੁੱਖ ਸੁੱਖ ਬੰਦਾ ਸਾਂਝਾ ਕਰਦਾ ਆ, ਘੜੀ ਪਲ ਬਹਿੰਦਾ ਆ। ਤੇ ਫਿਰ ਰੋਟੀ ਰਾਟੀ ਲਾਉਣ ਲੱਗ ਪਈ, ਫਿਰ ਰੋਟੀ ਰਾਟੀ ਖਾ ਕੇ ਤੇ ਫਿਰ ਆਇਆ ਵਾਂ। ਉਹ ਕਹਿੰਦੀ ਸੀ ਵੀ ਰੋਟੀ ਖਾ ਕੇ ਹੀ ਜਾ, ਵੀ ਜਿੱਦ ਕਰੀ ਜਾਂਦੀ। ਫਿਰ ਮੈਂ ਕਿਹਾ ਚੱਲ ਖਾ ਲੈਂਦੇ, ਨਹੀਂ ਤੇ ਮੈਂ ਆਉਣ ਲੱਗਾ ਸੀਗਾ। ਮੈਂ ਕਿਹਾ ਮੰਮੀ ਵੇਟ ਕਰਦੀ ਹੋਣੀ ਕਿਉਂਕਿ 10 ਵੱਜ ਗਏ ਆ। ਤੇ ਹੁਣ ਸਲੂਨ ਵੀ ਛੁੱਟੀ ਕੀਤੀ ਆ ਵੀ, ਕਿਉਂਕਿ ਫੋਨ ਦੇ ਨਾਲ ਕੈਮਰੇ ਅਟੈਚ ਆ। ਤੇ ਭਾਜੀ ਹੁਣਾਂ ਹੁਣੇ ਹੀ ਛੁੱਟੀ ਕਰਕੇ ਤੇ ਘਰੇ ਗਏ ਨੇ ਯਾਰ। ਬੜੀ ਤਪੱਸਿਆ ਉਹ ਵਿਚਾਰੇ ਦੀ ਯਾਰ, ਬਹੁਤ ਮਿਹਨਤ ਕਰਦਾ, ਹੀਰਾ ਬੰਦਾ ਯਾਰ।
ਮੈਂ ਤੇ ਫਿਰ ਜਾ ਕੇ ਨਿੱਘਾ ਆ।
ਤੇ ਆਹ ਬੰਦ ਕਿਉਂ ਕਰਤਾ?
ਹੁਣੇ ਕੀਤਾ ਮੈਂ।
ਮੇਰਾ ਦਸਤਾਨਾ ਉੱਥੇ ਰਹਿ ਗਿਆ। ਕਿਰਨ ਦੀਦੀ ਫੋਨ ਡਈ ਕਰਨ, ਕਹਿੰਦੀ ਬਹੁਤ ਤੇਰਾ ਦਸਤਾਨਾ ਤੇ ਇੱਥੇ ਰਹਿ ਗਿਆ। ਮੈਂ ਕਿਹਾ ਦਸਤਾਨੇ ਦੀ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਪਹੁੰਚ ਗਿਆ ਹਾਂ ਘਰ।
ਅੱਛਾ।
ਕਹਿੰਦੇ ਮੈਂ ਜਾ ਫੋਨ ਵੇ, ਮੈਂ ਸਗੋਂ ਕਰ ਦਿੰਦਾ ਫੋਨ ਤੇ ਇਹ ਨਹੀਂ ਕਰਦੇ ਕਿਸੇ ਵੇਲੇ।
ਹੂੰ।
ਹਾਂ, ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਬਾਏ ਬਾਏ।